ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਤਾਂ ਦੋਸਤੋ, ਆ ਆਪਣਾ ਜਿਹੜਾ ਝੋਨਾ ਟਿੱਬੇ ਦੇ ਉੱਪਰ ਲੱਗਿਆ ਹੋਇਆ ਤੇ ਬਹੁਤ ਹੀ ਜ਼ਿਆਦਾ ਸ਼ਾਨਦਾਰ ਖੜਾ, ਦਿੱਖ ਬਹੁਤ ਜ਼ਿਆਦਾ ਵਧੀਆ, ਐਂ ਜੀ ਕਰਦਾ ਵੀ ਦੇਖੀ ਜਾਗੇ ਦੇਖੀ ਜਾਏ, ਦੇਖ ਕੇ ਭੁੱਖ ਲਹਿੰਦੀ ਆ। ਪਰੰਤੂ ਬਹੁਤ ਸਾਰੇ ਕਿਸਾਨ ਭਰਾ ਇਹੋ ਜਿਹੇ ਆ ਜਿਹੜੇ ਕਹਿੰਦੇ ਅਸੀਂ ਸਾਰੀਆਂ ਖਾਦਾਂ ਪਾ ਲਈਆਂ, ਯੂਰੀਆ ਵੀ ਪਾ ਲਈ, ਜ਼ਿੰਕ ਵੀ ਪਾ ਲਈ, ਪੋਟਾਸ਼ ਵੀ ਪਾ ਲਈ, ਸਾਰੀਆਂ ਖਾਦਾਂ ਪਾ ਲਈਆਂ, ਪਰੰਤੂ ਸਾਡੇ ਝੋਨੇ ਨੇ ਫੁਟਾਰਾ ਨਹੀਂ ਕੀਤਾ। ਕੁਝ ਕਿਸਾਨ ਭਰਾਵਾਂ ਦਾ ਕਹਿਣਾ ਕਿ ਸਾਡੇ ਝੋਨਾ ਲੱਗੀ ਨੂੰ ਪੰਦਰਾਂ ਵੀਹ ਦਿਨ ਹੋਏ ਆ, ਪਰੰਤੂ ਉਹ ਤਾਂ ਪੀਲਾ ਜਿਹਾ ਖੜਾ, ਪੁਰਾਣੇ ਪੱਤੇ ਜਮੇ ਪੀਲੇ ਦੇ ਆ, ਖੱਟੇ ਖੱਟੇ ਦੇ ਆ, ਦੂਰੋਂ ਦੇਖੀਏ ਤਾਂ ਇੰਜ ਲੱਗਦਾ ਜਿਵੇਂ ਕਿਸੇ ਤੱਤ ਦੀ ਘਾਟ ਹੋਵੇ, ਪੀਲਾ ਜਿਹਾ ਨਜ਼ਰ ਆਉਂਦਾ ਗਾ, ਪਰੰਤੂ ਗਰੋਥ ਰੁਕ ਚੁੱਕੀ ਆ, ਫੁਟਾਰਾ ਨਹੀਂ ਕਰਦਾ। ਸਮਾਨ ਅਸੀਂ ਸਾਰਾ ਪਾ ਲਿਆ, ਅਸੀਂ ਤਾਂ ਕੋਈ ਜ਼ਹਿਰ ਵੀ ਨਹੀਂ ਛੱਡਿਆ। ਤਾਂ ਡਰੋ ਨਾ, ਘਬਰਾਓ ਨਾ। ਖਾਸ ਕਰਕੇ ਅਜਿਹੀ ਦਿੱਕਤ ਆਪਣੀਆਂ ਹੌਲੀਆਂ ਜ਼ਮੀਨਾਂ, ਜਿਹਨੂੰ ਆਪਾਂ ਮਾੜੀਆਂ ਜ਼ਮੀਨਾਂ ਕਹਿੰਦੇ ਆ, ਉਹਨਾਂ ਦੇ ਵਿੱਚ ਆਉਂਦੀ ਆ। ਆਪਾਂ ਜ਼ਿੰਕ ਵੀ ਪਾ ਲੈਂਦੇ ਆ, ਪੋਟਾਸ਼ ਵੀ ਪਾ ਲੈਂਦੇ ਆ, ਖਾਸ ਕਰਕੇ ਜ਼ਿੰਕ ਦੀ ਘਾਟ ਦਿਖਾਈ ਦੇ ਰਹੀ ਆ, ਕਿਉਂਕਿ ਦੋਸਤੋ ਅਜਿਹੀਆਂ ਜ਼ਮੀਨਾਂ ਦਾ ਪੀਐਚ ਲੈਵਲ ਵੀ ਹਾਈ ਹੁੰਦਾ, ਜਿਹਦੇ ਕਰਕੇ ਜਿੰਨੀਆਂ ਵੀ ਖਾਦਾਂ ਆਪਾਂ ਪਾਉਂਦੇ ਆ ਉਹ ਸੱਤਰ ਤੋਂ ਅੱਸੀ ਪਰਸੈਂਟ ਤਾਂ ਆਪਣੇ ਬੂਟੇ ਨੂੰ ਲੱਗਦੀਆਂ ਹੀ ਨਹੀਂ। ਤਾਂ ਬਿਲਕੁਲ ਸੱਚ ਕਿਹਾ ਨਾ, ਅਜਿਹੀਆਂ ਜ਼ਮੀਨਾਂ ਦੇ ਵਿੱਚ ਆਪਣੇ ਕਿਸਾਨ ਭਰਾ ਚਾਰ ਚਾਰ ਪੰਜ ਪੰਜ ਗੱਟੇ ਤਾਂ ਯੂਰੀਆ ਦੇ ਪਾ ਦਿੰਦੇ ਆ, ਪਰੰਤੂ ਝੋਨਾ ਦੇਖ ਕੇ ਐਂ ਲੱਗਦਾ ਵੀ ਇਸ ਵਿੱਚ ਤਾਂ ਯੂਰੀਆ ਪਾਈਓ ਨਹੀਂ, ਕਿਉਂਕਿ ਉਹਨੂੰ ਲੱਗ ਹੀ ਨਹੀਂ ਰਹੀ। ਤਾਂ ਇੱਥੇ ਹੁਣ ਆਪਾਂ ਇੱਕ ਕਰਾਂਗੇ ਸਪਰੇਅ। ਹਾਂ ਦੋਸਤੋ, ਆਪਾਂ ਸਪਰੇਅ ਇੱਕੋ ਵਾਰ ਕਰਨੀ ਹੈ, ਦੂਜੀ ਵਾਰ ਨਹੀਂ ਕਰਨੀ, ਕਿਉਂਕਿ ਇੱਕੋ ਵਾਰ ਸਪਰੇਅ ਕਰਨ ਦੇ ਇੰਨੇ ਸ਼ਾਨਦਾਰ ਰਿਜ਼ਲਟ ਮਿਲਣਗੇ ਨਾ, ਤੁਸੀਂ ਆਪ ਆਖੋਗੇ ਅੱਜ ਤਾਂ ਤੁਹਾਨੂੰ ਤੁਸੀਂ ਬਚਾ ਤਾ, ਚਾਹੇ ਤੁਹਾਡਾ ਝੋਨਾ ਪੰਦਰਾਂ ਦਿਨਾਂ ਦਾ ਚਾਹੇ ਤੀਹ ਦਿਨਾਂ ਦਾ। ਤਾਂ ਇਹ ਸਪਰੇਅ ਤੁਸੀਂ ਕਰਨੀ ਹੀ ਕਰਨੀ ਆ। ਆਪਾਂ ਦੋ ਸਪਰੇਹਾਂ ਨਹੀਂ ਕਹਿੰਦੇ, ਆਪਾਂ ਤਿੰਨ ਸਪਰੇਹਾਂ ਨਹੀਂ ਕਹਿੰਦੇ, ਬਹੁਤਾ ਜ਼ਿਆਦਾ ਤੁਹਾਡਾ ਖਰਚਾ ਨਹੀਂ ਕਰਾਉਂਦੀ। ਤਾਂ ਦੋਸਤੋ, ਇਹ ਸਪਰੇਅ ਦਾ ਨਾਂ ਹੈ Sada Kisan ਘੋਲ। ਇਹਦੇ ਵਿੱਚ ਆਪਾਂ ਚਾਰ ਸੌ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਤਾਂ ਪ੍ਰੋਪੀਨੇਵ ਸੱਤਰ ਪਰਸੈਂਟ Fungicide ਲੈਣਾ, ਨਾਲ ਇਸ ਦੇ ਸੌ ਗ੍ਰਾਮ ਚਿਲੇਟਡ ਲੋਹਾ ਲੈਣਾ ਅਤੇ ਇੱਕ ਕਿਲੋ ਲੈਣਾ ਗਾ ਆਪਾਂ ਮੈਗਨੀਸ਼ੀਅਮ ਸਲਫੇਟ। ਯਾਦ ਰਹੇ ਦੋਸਤੋ, ਇਹ ਮੈਗਨੀਜ਼ ਸਲਫੇਟ ਨਹੀਂ ਜਿਹੜੀ ਕਣਕ ਦੇ ਉੱਤੇ ਹੁੰਦੀ ਹੁੰਦੀ ਆ, ਇਹ ਮੈਗਨੀਸ਼ੀਅਮ ਸਲਫੇਟ ਆ। ਮੈਗਨੀਜ਼ ਸਲਫੇਟ ਅਤੇ ਮੈਗਨੀਸ਼ੀਅਮ ਸਲਫੇਟ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ, ਇਸ ਲਈ ਆਪਾਂ ਕੀ ਕਰਨਾ, ਮੈਗਨੀਸ਼ੀਅਮ ਸਲਫੇਟ ਲੈਣਾ ਅਤੇ ਉਹਦੇ ਨਾਲ ਲੈਣੀ ਆ ਡੇਢ ਕਿਲੋ ਬਰੀਕ ਯੂਰੀਆ। ਚਾਰਾਂ ਦਾ ਘੋਲ ਆਪਾਂ ਅਲੱਗ ਅਲੱਗ ਬਣਾਉਣਾ ਅਤੇ ਇਕੱਠੀ ਸਪਰੇਅ ਕਰ ਦੇਣੀ ਆ। ਯਾਦ ਰਹੇ, ਸਿੱਧਾ ਪ੍ਰੈਸ਼ਰ ਪੱਤਿਆਂ ਤੇ ਨਹੀਂ ਮਾਰਨਾ ਅਤੇ ਸਪਰੇਅ ਦੇ ਵਿੱਚ ਪ੍ਰਤੀ ਏਕੜ ਘੱਟੋ ਘੱਟ ਸੌ ਲੀਟਰ ਪਾਣੀ ਲੱਗਣਾ ਜ਼ਰੂਰੀ ਆ। ਤਾਂ ਦੋਸਤੋ, ਇਹ ਬਣ ਗਿਆ Sada Kisan ਘੋਲ। ਹੁਣ ਇਹ ਸਪਰੇਅ ਕੀ ਕੰਮ ਕਰੇਗੀ? ਤਾਂ ਦੋਸਤੋ, ਚਾਹੇ ਤੁਹਾਡੇ ਝੋਨੇ ਦੀ ਗਰੋਥ ਰੁਕ ਚੁੱਕੀ ਆ, ਚਾਹੇ ਤੁਹਾਡਾ ਝੋਨਾ ਪੀਲਾ ਪੈ ਚੁੱਕਿਆ, ਚਾਹੇ ਤੁਹਾਡੀ ਜ਼ਮੀਨ ਮਾੜੀ ਆ, ਚਾਹੇ ਪਾਣੀ ਮਾੜਾ, ਜਾਂ ਫਿਰ ਤੁਹਾਡੇ ਝੋਨੇ ਦੀਆਂ ਜੜ੍ਹਾਂ ਕਾਲੀਆਂ ਹੋ ਚੁੱਕੀਆਂ, ਜਾਂ ਫਿਰ ਦੇਖਣ 'ਚ ਭੈੜਾ ਜਿਹਾ ਲੱਗੀ ਜਾਂਦਾ, ਤਾਂ ਇਹ ਸਾਰੇ ਕੰਮ ਇਹ ਸਪਰੇਅ ਕਰੇਗੀ। ਇੱਕਦਮ ਤੁਹਾਡਾ ਝੋਨਾ ਕਾਲਾ ਸ਼ਾਹ ਵੀ ਹੋਵੇਗਾ, ਇੱਕਦਮ ਗਰੋਥ ਕਰੇਗਾ, ਇੱਕਦਮ ਫੁਟਾਰਾ ਕਰੇਗਾ। ਹਾਂ ਦੋਸਤੋ, ਸਪਰੇਅ ਕਰਨ ਤੋਂ ਬਾਅਦ ਤੁਰੰਤ ਬਾਅਦ ਤੁਹਾਨੂੰ ਰਿਜ਼ਲਟ ਦੇਖਣ ਨੂੰ ਮਿਲੇਗਾ ਅਤੇ ਜਿਵੇਂ ਜਿਵੇਂ ਸਮਾਂ ਟੱਪੀ ਜਾਵੇਗਾ, ਪੰਜ ਦਿਨ, ਸੱਤ ਦਿਨ, ਦਸ ਦਿਨ, ਉਵੇਂ ਉਵੇਂ ਤੁਹਾਡਾ ਝੋਨਾ ਉੱਡਦਾ ਜਾਊਗਾ। ਤੁਹਾਨੂੰ ਐਂ ਲੱਗੂ ਯਾਰ ਤਾਂ ਚਮਤਕਾਰ ਹੋ ਗਿਆ। ਰਿਜ਼ਲਟ ਇੰਨਾ ਕੁ ਤਕੜਾ ਨਾ ਤੁਹਾਡਾ ਤਾਂ ਗਵਾਂਢੀ ਵੀ ਆ ਕੇ ਕਹੇਗਾ, ਯਾਰ ਪਾਇਆ ਤਾਂ ਪਾਇਆ ਕੀ ਆ, ਸਾਨੂੰ ਵੀ ਦੱਸ ਦੇ ਯਾਰ, ਅੱਗੇ ਤੱਕ ਕਦੇ ਇੰਨਾ ਚੰਗਾ, ਇੰਨਾ ਜ਼ਿਆਦਾ ਫੁਟਾਰਾ, ਇੰਨਾ ਜ਼ਿਆਦਾ ਕਾਲਾ ਰੰਗ ਤੁਹਾਡੇ ਝੋਨੇ ਦਾ ਦੇਖਿਆ ਹੀ ਨਹੀਂ, ਇਹ ਕੀ ਪਾਇਆ, ਕਿਹੜੀ ਸ਼ੈ ਪਾਈ ਆ, ਸਾਨੂੰ ਵੀ ਦੱਸ ਦੇ ਯਾਰ। ਅਤੇ ਜੇਕਰ ਤੁਹਾਡਾ ਝੋਨਾ ਜ਼ਿਆਦਾ ਮਾੜਾ ਅਤੇ ਤੁਸੀਂ ਯੂਰੀਆ ਪਾ ਰਹੇ ਹੋ ਤਾਂ ਯੂਰੀਆ ਦੇ ਵਿੱਚ ਹਿਊਮਿਕ ਐਸਿਡ ਮਿਕਸ ਕਰਕੇ ਜ਼ਰੂਰ ਪਾਉਣਾ। ਵੈਸੇ ਤਾਂ ਦੋਸਤੋ ਇਹ ਇੱਕ ਸਪਰੇਅ ਕਰਨ ਤੋਂ ਬਾਅਦ ਤੁਹਾਨੂੰ ਕੁਝ ਵੀ ਪਾਉਣ ਦੀ ਲੋੜ ਨਹੀਂ ਪੈਣੀ, ਪਰੰਤੂ ਜੇਕਰ ਤੁਹਾਡਾ ਪਾਣੀ ਮਾੜਾ, ਤੁਹਾਡੀ ਜ਼ਮੀਨ ਜ਼ਿਆਦੀ ਮਾੜੀ ਹੈ, ਰੇਤੀਲੀ ਆ, ਝੋਨਾ ਜ਼ਿਆਦੀ ਮਾੜਾ, ਤਾਂ ਤੁਸੀਂ ਜੇਕਰ ਯੂਰੀਆ ਪਾ ਰਹੇ ਹੋ ਤਾਂ ਹਿਊਮਿਕ ਐਸਿਡ ਤੁਸੀਂ ਪਾਉਣਾ ਹੀ ਪਾਉਣਾ। ਇਹ ਉਹਨਾਂ ਜ਼ਮੀਨਾਂ ਲਈ ਆ ਜਿੱਥੇ ਤੁਹਾਡੇ ਹੱਥ ਖੜੇ ਹੋ ਚੁੱਕੇ ਆ, ਸਾਰਾ ਸਮਾਨ ਪਾਤਾ, ਤਾਂ ਉੱਥੇ ਤੁਸੀਂ ਹਿਊਮਿਕ ਐਸਿਡ ਪਾਉਣਾ ਅਤੇ ਨਾਲ ਉਹਦੇ ਆਪਾਂ Sada Kisan ਘੋਲ ਦੀ ਸਪਰੇਅ ਕਰਨੀ ਕਰਨੀ ਆ। ਬਸ ਇੱਕ ਵਾਰੀ ਕਰਨੀ ਆ, ਮੁੜ ਕੇ ਤੁਸੀਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ ਕਿ ਤੁਹਾਡਾ ਝੋਨਾ ਕਿੱਦਾਂ ਦਾ ਗਾ। ਧੰਨਵਾਦ ਦੋਸਤੋ।